ਚੈੱਕ ਕਰ ਲਾ। ਬੋਲ ਬਾਲਾ ਜੀ ਮਹਾਰਾਜ।
ਲਾਲ ਲੰਗੋਟੋ ਹਾਥ ਮੈਂ ਘੋਟੋ, ਲਾਲ ਲੰਗੋਟੋ ਹਾਥ ਮੈਂ ਘੋਟੋ।
ਹਾਂਜੀ ਸਰ, ਜੋ ਅੱਜ ਦਾ ਲੰਗਰ ਲੱਗਾ ਉਹ ਕਿਹਦੇ ਵੱਲੋਂ ਲੱਗਾ?
ਅਹ ਜੈ ਸ਼੍ਰੀ ਬਾਲਾ ਜੀ। ਅੱਜ ਦਾ ਜੋ ਭੰਡਾਰਾ ਹੈ ਉਹ ਸਾਡੇ ਰਮੇਸ਼ ਗਾਬਾ ਜੀ, ਜੋ ਕਿ ਇੱਕ SIX STAR ਨਵੀਂ ਦਾਣਾ ਮੰਡੀ 'ਚ ਇੱਕ ਇਹਨਾਂ ਨੇ ਇੱਕ ਫਰਮ ਬਣਾਈ ਹੋਈ ਹੈ, ਜਿਹੜਾ ਕਿ ਸਾਰੇ ਉਹਨਾਂ 'ਚ ਸਾਡੇ ਰਮੇਸ਼ ਗਾਬਾ ਜੀ, ਸਾਡੇ ਮੁਕੇਸ਼ ਜੀ ਤੇ ਸਾਡੇ ਮੰਗਲ ਜੀ ਤੇ ਸਾਡੇ ਬੱਬੂ ਜੀ, ਰੋਹਿਤ ਜੀ ਤੇ ਰਾਜ ਸ਼ਾਮ ਜੀ, ਇਹਨਾਂ ਨੇ ਇੱਕ ਉੱਤੇ ਗਠਨ ਕੀਤਾ ਹੋਇਆ ਹੈ, ਜਿਹਦੇ ਜੇ ਮੂੰਗੀ ਵਗੈਰਾ ਜਾਂ ਜੋ ਵੀ ਕੋਈ ਜਿੰਸ ਆਉਂਦੀ ਹੈ, ਉਹਦੇ 'ਚ ਦਸੌਂਧ ਕੱਢਦੇ ਆ। ਅੱਜ ਸਵੇਰੇ ਹੀ ਇਹ ਜਾ ਕੇ ਪਹਿਲਾਂ ਸਰਕਾਰੀ ਸਕੂਲ 'ਚ ਉੱਥੇ ਗਿਆਰਾਂ ਹਜ਼ਾਰ ਰੁਪਇਆ ਤੇ ਉਹ ਬੱਚਿਆਂ ਦੀ ਫੀਸ ਦਾ ਸੀ, ਉਹ ਕਰਾ ਕੇ ਆਏ ਆ। ਇਹਨਾਂ ਨੇ ਅੱਜ ਦਾ ਲੰਗਰ ਬੋਲਿਆ ਹੋਇਆ ਸੀ। ਪਿਛਲੇ ਸਾਲ ਵੀ ਇਹਨਾਂ ਨੇ ਅਹ, ਮਤਲਬ ਕਿ ਟੀਮ ਨੇ ਲੰਗਰ ਲਾਇਆ ਸੀ। ਤੋਂ ਬਾਲਾ ਜੀ ਅੱਗੇ ਆਹੀ ਅਰਦਾਸ ਹੈ ਵੀ ਇਹਨਾਂ ਦੇ ਘਰ ਦਿਨ ਦੁਗਣੀ ਰਾਤ ਚੌਗਣੀ, ਸਾਰੇ ਪਰਿਵਾਰਾਂ 'ਚ ਇਸੇ ਤਰ੍ਹਾਂ ਤਰੱਕੀਆਂ ਬਖਸ਼ਦਾ ਰਹੇ। ਅੱਜ ਦਾ ਭੰਡਾਰਾ ਸਾਡੇ ਰਮੇਸ਼ ਗਾਬਾ ਜੀ ਵੱਲੋਂ ਇੱਥੇ ਲਵਾਇਆ।
ਹਾਂਜੀ ਗਾਬਾ ਸਾਹਿਬ, ਅੱਜ ਦੇ ਲੰਗਰ ਬਾਰੇ ਕੀ ਕਹੋਗੇ?
ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਸ਼ਾਮ। ਅੱਜ ਜੋ ਲੰਗਰ ਦਾ ਲਗਾਇਆ ਗਿਆ ਸਾਡੇ SIX STAR ਮੂੰਗੀ ਗਰੁੱਪ, ਜਿਨ੍ਹਾਂ ਦੇ ਵਿੱਚ ਮੁਕੇਸ਼ ਧਵਨ ਜੀ, ਬੱਬੂ ਜੀ, ਰੋਹਿਤ ਗੋਇਲ ਜੀ, ਮੰਗਲ ਸਿੰਘ ਜੀ ਔਰ ਸਾਡੇ ਰਾਧੇ ਸ਼ਾਮ ਇੱਥੇ ਪਹੁੰਚੇ ਸੀ, ਉਹ ਲਾਲੇ ਪੱਪੂ ਦੇ ਭਰਾ ਨੇ, ਤੇ ਇਹਨਾਂ ਵੱਲੋਂ ਸਾਰਿਆਂ ਵੱਲੋਂ ਅ, ਮਤਲਬ ਮੂੰਗੀ ਦੇ ਵਿੱਚੋਂ ਜੋ ਕਮਾਈ ਹੋਈ ਹੈ ਉਸ ਦਾ ਦਸਵਾਂ ਦਸਵੰਧ ਕੱਢਦੇ ਹੋਏ ਅੱਜ ਲੰਗਰ ਲਗਾਇਆ। ਅਸੀਂ ਗਰੁੱਪ ਵੱਲੋਂ ਇਹ ਕੀਤਾ ਹੋਇਆ ਕਿ ਅਸੀਂ ਹਰ ਸਾਲ ਜੋ ਵੀ ਸਾਡਾ ਦਸੌਂਧ ਨਿਕਲੇਗਾ, ਉਹਨੂੰ ਵੰਡ ਕੇ ਹਿੱਸਿਆਂ ਦੇ ਵਿੱਚ ਮਤਲਬ ਅਹ, ਸੇਵਾ ਕਰਾਂਗੇ। ਜਿਵੇਂ ਸਾਡੇ ਅੱਜ ਕੁੜੀਆਂ ਵਾਲੇ ਸਕੂਲ ਦੇ ਵਿੱਚ ਪੰਜ ਬੱਚਿਆਂ ਨੂੰ ਅਸੀਂ ਐਡਮਿਸ਼ਨ ਜੋ ਬੋਰਡ ਦੀ ਭਰ ਨਹੀਂ ਸਕਦੇ ਸੀ, ਜਿਨ੍ਹਾਂ ਦੇ ਮਾਪੇ ਫੀਸ ਨਹੀਂ ਸੀ ਭਰ ਸਕਦੇ, ਉਹਨਾਂ ਵੱਲੋਂ ਉਹਨਾਂ ਨੂੰ ਅਸੀਂ ਪ੍ਰੋਵਾਈਡ ਕੀਤਾ, ਪੰਜ ਬੱਚਿਆਂ ਦੀ ਫੀਸ ਭਰ ਕੇ ਆਂਦੀ ਹੈ। ਔਰ ਇਸੇ ਤਰ੍ਹਾਂ ਪਰਮਾਤਮਾ ਜੇ ਕਿਰਪਾ ਬਣਾਈ ਰੱਖੂਗਾ ਤੇ ਹੋਰ ਵੀ ਅਸੀਂ ਅਗਾਂਹ ਲੰਗਰ ਵੀ ਲਗਾਵਾਂਗੇ, ਹੋਰ ਵੀ ਸੇਵਾ ਕਰਾਂਗੇ ਔਰ ਬੱਚਿਆਂ ਦੀ ਐਡਮਿਸ਼ਨ ਜਿਹੜੀ ਆ ਪੰਜ ਤੋਂ ਦਸ ਵੀ ਕਰ ਸਕਦੇ ਆ। ਧੰਨਵਾਦ।
ਹਾਂਜੀ ਸਰ, ਜੋ ਅੱਜ ਦਾ ਲੰਗਰ ਆ, ਉਹਦੇ ਬਾਰੇ ਤੁਸੀਂ
ਅ, ਜੈ ਸ਼੍ਰੀ ਬਾਲਾ ਜੀ। ਸ਼੍ਰੀ ਬਾਲਾ ਜੀ ਲੰਗਰ ਸੇਵਾ ਸੰਮਤੀ ਐਂਡ ਵੈਲਫੇਅਰ ਸੁਸਾਇਟੀ ਵੱਲੋਂ ਹਫਤਾ ਦਸ ਦਿਨ ਪਹਿਲੇ ਦੁਸ਼ਹਿਰਾ ਫੈਸਟੀਵਲ ਸੀਗਾ, ਬਹੁਤ ਵਧੀਆ ਦੁਸ਼ਹਿਰਾ ਫੈਸਟੀਵਲ ਦਾਣਾ ਮੰਡੀ ਦੇ ਵਿੱਚ ਮਨਾਇਆ ਗਿਆ, ਜਿਸ ਦੇ ਵਿੱਚ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਪਹੁੰਚੇ ਹੋਏ ਸੀ। ਔਰ ਅਗਲੀ ਗੱਲ ਕਿ ਅਸੀਂ ਆਉਣ ਵਾਲੇ ਦੀਵਾਲੀ ਉਤਸਵ ਦੀਆਂ ਸਾਰਿਆਂ ਨੂੰ ਮੁਬਾਰਕਾਂ ਦਿੰਨੇ ਆ। ਸ਼੍ਰੀ ਬਾਲਾ ਜੀ ਲੰਗਰ ਸੇਵਾ ਸੰਮਤੀ ਐਂਡ ਵੈਲਫੇਅਰ ਸੁਸਾਇਟੀ ਆਪਣੇ ਮੈਂਬਰਾਂ ਨੂੰ ਔਰ ਕੋਟਕਪੂਰਾ ਸ਼ਹਿਰ ਨਿਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ 'ਚ ਵੱਸਦੇ ਜਿਹੜੇ ਸਾਡੇ ਹਰ ਭਾਰਤੀ ਆ, ਜਿਹੜੇ ਕਿ ਇਸ ਲੰਗਰ ਸੇਵਾ ਸੰਮਤੀ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ, ਉਹਨਾਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਨੇ ਆ। ਔਰ ਅੱਜ ਜੋ ਲੰਗਰ ਲਗਾਇਆ ਗਿਆ, ਇਹ ਗਾਬਾ ਪਰਿਵਾਰ ਵੱਲੋਂ ਸਾਰਿਆਂ ਦੋਸਤਾਂ ਦੇ ਸਹਿਯੋਗ ਦੇ ਨਾਲ, ਜੋ ਇਹਨਾਂ ਦਾ ਇੱਕ ਸੰਦੇਸ਼ ਹੈ ਕਿ ਅਸੀਂ ਦਸੌਂਧ ਕੱਢਦੇ ਹਾਂ ਆਪਦੀ ਕਮਾਈ ਦੇ ਵਿੱਚੋਂ, ਇਹ ਸੰਦੇਸ਼ ਸਾਰੇ ਪਰਿਵਾਰਾਂ ਨੂੰ ਜਾਂਦਾ ਕਿ ਦਸੌਂਧ ਕੱਢਣੀ ਬਹੁਤ ਜ਼ਰੂਰੀ ਹੁੰਦੀ ਹੈ। ਅਗਲੀ ਗੱਲ ਕਿ ਅੱਜ ਇਹਨਾਂ ਦੇ ਵੱਲੋਂ ਹੀ ਲੜਕੀਆਂ ਵਾਲਾ ਸਕੂਲ ਦੇ ਵਿੱਚ ਖਾਸ ਤੌਰ ਤੇ ਕੰਨਿਆ ਪੂਜਨ ਜਿਹੜਾ ਅਸੀਂ ਦੁਰਗਾਸ਼ਟਮੀ ਵਾਲੇ ਦਿਨ ਕਰਕੇ ਹਟੇ ਹਾਂ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਦੇ ਵਿੱਚ ਪੰਜ ਗਰੀਬ ਬੱਚੀਆਂ ਲੜਕੀਆਂ ਦੀ ਜੋ ਫੀਸ ਨਹੀਂ ਦੇ ਸਕਦੇ ਸੀ, ਸਰਕਾਰ ਵੱਲੋਂ ਜਿਵੇਂ ਹੁਣ ਇੱਕੀ ਸੌ ਰੁਪਈਆ ਐਗਜ਼ਾਮੀਨੇਸ਼ਨ ਫੀਸ ਜਾ ਰਹੀ ਹੈ, ਬਹੁਤ ਜ਼ਿਆਦਾ ਹੁੰਦਾ ਇੱਕੀ ਸੌ ਰੁਪਈਆ, ਪਰੰਤੂ ਗਾਬਾ ਜੀ ਨੇ ਸਾਰੇ ਦੋਸਤਾਂ ਦੇ ਸਹਿਯੋਗ ਦੇ ਨਾਲ ਅੱਜ ਉਹ ਗਿਆਰਾਂ ਹਜ਼ਾਰ ਰੁਪਈਆ ਉਹ ਬੱਚਿਆਂ ਦੇ ਲਈ ਦਿੱਤਾ ਹੈਗਾ। ਸੋ ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਔਰ ਕੋਟਕਪੂਰਾ ਸਮੁੱਚਾ ਸ਼ਹਿਰ ਗਾਬਾ ਜੀ ਦਾ ਔਰ ਸਮੁੱਚੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ। ਜੈ ਸ਼੍ਰੀ ਬਾਲਾ।